ਅੰਮ੍ਰਿਤਸਰ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਉੱਪਰ ਤਾਰਾਵਾਲਾ ਪੁਲ ਤੇ ਦੋ ਸ਼ੱਕੀ ਹਾਲਾਤ ਵਿੱਚ ਘੁੰਮ ਰਹੇ ਦੋ ਨਾਬਾਲਿਗ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਉਹਨਾਂ ਕੋਲੋਂ 500 ਗ੍ਰਾਮ ਹੈਰੋਇਨ ਦੇ ਨਾਲ ਪਿਸਟਲ ਬਰਾਮਦ ਕੀਤਾ ਗਿਆ, ਜਿਸ ਸੰਬੰਧੀ ਮੌਕੇ ਤੇ ਮੌਜੂਦ ਐਸਟੀਐਫ ਸਟਾਫ ਅਧਿਕਾਰੀ ਅਮਨਦੀਪ ਸਿੰਘ ਵੱਲੋਂ ਘਟਨਾ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਮੁੱਠਭੇੜ 'ਚ ਇੱਕ ਨੌਜਵਾਨ ਵੱਲੋਂ ਪੁਲਿਸ ਤੇ ਗੋਲੀ ਚਲਾਈ ਗਈ ਅਤੇ ਜਵਾਬੀ ਕਾਰਵਾਈ ਵਿੱਚ ਹੋਇਆ ਜ਼ਖਮੀ।
ਅੱਜ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀ ਇੱਕ ਕਿ ਸੁਲਤਾਨਵਿੰਡ ਰੋਡ, ਤਾਰਾਂ ਵਾਲੇ ਪੁਲ ਤੋਂ ਸੁਲਤਾਨਵਿੰਡ ਰੋਡ ਤੇ, ਤਾਰਾਂ ਵਾਲੇ ਪੁਲ ਤੋਂ ਸੁਲਤਾਨਵਿੰਡ ਰੋਡ ਤੇ ਜਿਹੜੇ ਆ ਦੋ ਨੌਜਵਾਨ ਜਿਹੜੇ ਆ ਇੱਕ ਹਥਿਆਰਾਂ ਤੇ ਹੈਰੋਇਨ ਦੀ ਖੇਪ ਦੇਣ ਲਈ ਕਿਸੇ ਪਾਰਟੀ ਨੂੰ ਮਿਲਣ ਲਈ ਆ ਰਹੇ ਨੇ। ਜੋ ਉਕਤ ਇਨਫੋਰਮੇਸ਼ਨ ਤੇ ਜਿਹੜੀ ਆ ਕਾਰਵਾਈ ਕਰਦਿਆਂ ਜਦੋਂ ਅਸੀਂ ਇੱਥੇ ਸੁਲਤਾਨਵਿੰਡ ਰੋਡ ਤੇ ਪਹੁੰਚੇ ਤੇ ਦੋ ਮੁੰਡੇ ਸ਼ੱਕੀ ਹਾਲਾਤ ਵਿੱਚ ਤੁਰੇ ਜਾਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕੀਤਾ, ਜਿਸ ਵਿੱਚੋਂ ਇੱਕ ਨੌਜਵਾਨ ਨੇ ਜਿਹੜਾ ਵਾ ਪੁਲਿਸ ਪਾਰਟੀ ਤੇ ਜਿਹੜਾ ਵਾ ਫਾਇਰ ਕੀਤਾ ਤੇ ਜਵਾਬੀ ਕਾਰਵਾਈ 'ਚ ਉਹ ਮੁੰਡੇ ਤੇ ਫਾਇਰ ਹੋਇਆ, ਜਿਸ ਨਾਲ ਉਹ ਜ਼ਖਮੀ ਹੋ ਗਿਆ, ਜਿਸ ਨੂੰ ਅਸੀਂ ਮੁੱਢਲੀ ਸਹਾਇਤਾ ਲਈ ਹਸਪੀਟਲ ਦਾਖਲ ਕਰਵਾਤਾ। ਇਹਨਾਂ ਕੋਲੋਂ ਅੱਧਾ ਕਿਲੋ ਹੈਰੋਇਨ ਤੇ ਇੱਕ ਪਿਸਟਲ ਤੇ ਦੋ ਕਾਰਟ੍ਰਿਜ ਬਰਾਮਦ ਹੋਏ।